ਸੱਚ ਖੁਦਾਇਆ ਬੁਝ ਨਾਨਕ ਬੰਦ ਖਲਾਸ ਤਰਾ ਮਾਰੂ ਮਹੱਲਾ ਪੰਜਵਾਂ ਪਾਰ ਬ੍ਰਹਮ ਸਭ ਊਚ ਬਰਾਜੀ ਆਪੇ ਥਾਪਿਓ ਥਾਪੇ ਸਾਜੀ ਰਬ ਕੀ ਸਰਨ ਗਹਿਤ ਸੁਖ ਪਾਈਐ ਕਿਸ ਭੋ ਨਾ ਵਿਆਪੈ ਬਾਲਕਾ ਗਰਭ ਅਗਨ ਮਹਿ ਜਿਨਹਿ ਉਭਾਰਿਆ ਰਕਤ ਕਿਰਮ ਮਹਿ ਨਹੀਂ ਸੰਘਾਰਿਆ ਆਪਣਾ ਸਿਮਰਨ ਦੇ ਪ੍ਰਤ ਪਾਲਿਆ ਓਹ ਸਗਲ ਘਟਾਂ ਕਾ ਮਾਲਕਾ ਚਰਨ ਕਮਲ ਸਰਣਾਈ ਆਇਆ ਸਾਧ ਸੰਗ ਹੈ ਹਰ ਜਸ ਗਾਇਆ ਜਨਮ ਮਰਨ ਸਭ ਦੁਖ ਨਿਵਾਰੇ ਜਪ ਹਰ ਹਰ ਭਉ ਨਹੀਂ ਕਾਲ ਕਾ ਸਮਰੱਥ ਅਕਾਥ ਅਗੋਚਰ ਦੇਵਾ ਜੀ ਜੰਤ ਸਭ ਤਾਂ ਕੀ ਸੇਵਾ ਅੰਡਜ ਜੇਰ ਜਸੇਤ ਜ ਉਤਪੁਜ ਬਹੁ ਪ੍ਰਕਾਰੀ ਪਾਲਕਾ ਤੇ ਸਹਿ ਪ੍ਰਾਪਤ ਹੋਏ નિਧਾਨ રામ નામ રાਸੇ ਅੰਤਰਮਾਨਾ ਕਰ ਗਹਿ ਲੀਨੇ ਅੰਦ ਕੂਪਤੇ ਵਿਰਲੇ ਕੇ ਸਾਲ ਕਾ ਆਦੇ ਅੰਤ ਮਦ ਪ੍ਰਭ ਸੋਈ ਆਪੇ ਕਰਤਾ ਕਰੇ ਸੋ ਹੋਈ ਬ੍ਰਹਮ ਪਉ ਮਿਟਿਆ ਸਾਧ ਸੰਗਤੇ ਦਾਲਦ ਨਾ ਕੋਈ ਕਾਲ ਕਾ ਉਤਮ ਬਾਣੀ ਗਾਓ ਗੋਪਾਲਾ ਸਾਧ ਸੰਗਤ ਕੀ ਮੰਗੋ ਹੋਰਵਾਲਾ ਵਾਸਨ ਮੇਟ ਨਵਾਸਨ ਹੋਈ ਐ ਕਲ ਮਲ ਸਗਲੇ ਜਾਲ ਕਾ ਸੰਤਾਂ ਕੀ ਇਹ ਰੀਤ ਨਰਾਲੀ ਪਾਰ ਬ੍ਰਹਮ ਕਰ ਦੇਖਹਿ ਨਾਲੀ ਸਾਸ ਸਾਸ ਅਰਾਧਨ ਹਰ ਹਰ ਕਿਉ ਸਿਮਰਤ ਕੀ ਜਯਾਲ ਕਾ ਜਹ ਦੇਖਾਂ ਤਹ ਅੰਤਰ ਜਾਮੀ ਨਿਮਖ ਨਾ ਵਿਸਰਹੋ ਪ੍ਰਭ ਮੇਰੇ ਸੁਆਮੀ ਸਿਮਰ ਸਿਮਰ ਜੀਵ ਹੈ ਤੇਰੇ ਦਾਸਾ बन जाल पूर्ण थाल का तत्ती वाओ ना ता को लागे सिमरत नाम अन दिन जागे अनंद बनोद करे हर सिमरन तिस माया संग ना ताल का रोग शोक दुख तिस नाही साथ संग हर कीर्तन गाही अपना नाम देहे प्रभु प्रीतम सुन बेनंती खाल का ਨਾਮ ਰਤਨ ਤੇਰਾ ਹੈ ਪਿਆਰੀ ਰੰਗ ਰਤੇ ਤੇਰੇ ਦਾਸਿ ਅਪਾਰੀ ਤੇਰਾ ਰੰਗ ਰਤੇ ਤੁਦ ਜੀਹੇ ਵਿਰਲੇ ਕੇ ਭਾਲ ਕਾ ਤਿਨ ਕੀ ਧੂੜ ਮੰਗੈ ਮਨ ਮੇਰਾ ਜਿਨ ਵਿਸਰਹਿ ਨਾਹੀ ਕਾਹੂ 베ਰਾ ਤਿਨ ਕੈ ਸੰਗ ਪਰਮ ਪਦ ਪਾਈ ਸਦਾ ਸੰਗੀ ਹਰ ਨਾਲ ਕਾ ਸਾਜਨ ਮੀਤ ਪਿਆਰਾ ਸੋਈ ਇਕ ਦਰੜਾਏ ਦੁਰਮਤ ਖੋਈ ਕਾਮ ਕ੍ਰੋਧ ਹੰਕਾਰ ਤਜਾਏ ਤਿਸ ਜਨ ਕੋਪ ਦੇਸ ਨਿਰਮਾਲ ਕਾ ਤੁਧ ਵਿਣ ਨਾਹੀ ਕੋਈ ਮੇਰਾ ਘੁਰ ਪਕੜਾਏ ਪ੍ਰਭ ਕੇ ਪੈਰਾ ਹਉ ਬਲੇ ਹਾਰੀ ਸਤਗੁਰ ਪੂਰੇ ਜਿਨ ਖੰਡਿਆ ਪਰਮ ਅਨਾਲ ਕਾ ਸਾਸ ਸਾਸ ਤ੍ਰਵ ਬਿਸਰੈ ਨਾਹੀ ਆਠ ਪਹਿਰ ਹਰ ਹਰ ਕਉ ਧਿਆਈ ਨਾਨਕ ਸੰਤ ਤੇਰਾ ਰੰਗ ਰਾਤੀ ਤੂੰ ਸਮਰੱਤ ਵਡਾਲ ਕਾ ਮਾਰੂ ਮਹੱਲਾ ਪੰਜਵਾਂ ਇਕ ਓਅੰਕਾਰ ਸਤਿਗੁਰ ਪ੍ਰਸਾਦ ਚਰਨ ਕਮਲ ਹਿਰਦੈ ਨਿਤ ਧਾਰੀ ਗੁਰ ਪੂਰਾ ਖਿਨ ਖਿਨ ਨਮਸ਼ਕਾਰੀ ਤਨ ਮਨ ਅਰਪ ਧਰੀ ਸਭ ਆਗੇ ਜਗ ਮਹਿ ਨਾਮ ਸੁਹਾਵਣਾ ਸੋ ਠਾਕਰ ਕਿਉ ਮਨਹੁ ਵਿਸਾਰੀ ਜੀਉ ਪਿੰਡ ਦੇ ਸਾਜ ਸواری ਸਾਸ ਗਰਾਸ ਸੁਮਾਲੇ ਕਰਤਾ ਕੀਤਾ ਆਪਣਾ ਪਾਵਣਾ ਜਾਂ ਤੇ ਬਿਰਥਾ ਕੋ ਨਹੀਂ ਆਠ ਪਹਿਰ ਹਰ ਰੱਖ ਮਨ ਮਾਹੀ ਸਾਜ ਸੰਗ ਭਜੇ ਚੁੱਤ ਸੁਆਮੀ ਦਰਗਾਹ ਸੋ ਬਾ ਪਾਵਣਾ ਚਾਰ ਪਦਾਰਤ ਅਸ਼ਟ ਦਸਾ ਸਿੱਧ ਨਾਮ ਨਿਧਾਨ ਸਹਿਜ ਸੁਖ ਨੌ ਨੇਦਾ ਸਰਬ ਕਲਿਆਣ ਜੇ ਮਨ ਮਹਿ ਚਾਹੈ ਮਿਲ ਸਾਧੂ ਸੁਆਮੀ ਰਾਵਣਾ ਸਾਸਤ ਸਿਮਰਤ ਬੇਦ ਵਿਖਾਣੀ ਜਨਮ ਪਦਾਰਥ ਜੀਤ ਪਰਾਣੀ ਕਾਮ ਕ੍ਰੋਧ ਨਿੰਦਾ ਪਰਹਰੀਐ ਹਰ ਰਸ ਨਾ ਨਾਨਕ ਗਾਵਣਾ ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ ਪੂਰਨ ਪੂਰ ਰਹਿ ਆ ਦਿਨ ਰਾਤੀ ਜੋ ਜੋ ਜਪੈ ਸੋਈ ਵਡ ਭਾਗੀ ਬਹੁੜ ਨਾ ਜੂਨੀ ਪਾਵਣਾ ਜਿਸਨੂੰ ਬਿਸਰੈ ਪੁਰਖ ਬਧਾਤਾ ਜਲਤਾ ਫਿਰੈ ਰਹੈ ਨਿਤ ਤਾਤਾ ਕਿਰਤ ਕਣੈ ਕੋ ਰਖੈ ਨਾ ਕੋਈ ਨਰਕ ਘੋਰ ਮਹਿ ਪਾਵਣਾ ਜਿਉ ਪ੍ਰਾਨ ਤਨ ਧਨ ਜਿਨ ਸਾਜਿਆ ਮਾਤ ਗਰਭ ਮਹਿ ਰਾਖ ਨਿਵਾਜਿਆ ਤਿਸ ਅਸਿਉ ਪ੍ਰੀਤ ਛਾੜਿਆ ਨਰਾਤਾ ਕਾਹੂ ਸਿਰੈ ਨਾ ਲਾਵਣਾ ਤਾਰ ਅਨਗ੍ਰਹੂ ਸੁਆਮੀ ਮੇਰੇ ਕਟ ਕਟ ਵਸਹਿ ਸਬਨ ਕੈ ਨੇਰੇ ਹਾਥ ਹਮਾਰੇ ਕਛੂ ਐ ਨਾਹੀ ਜਿਸ ਜਣਾਏ ਤਿਸੈ ਜਨਾਵਣਾ ਜਾਂ ਕੈ ਮਸਤਕ ਧੁਰ ਲਿਖ ਪਾਇਆ ਤਿਸ ਹੀ ਪੁਰਖ ਨਾ ਵਿਆਪੈ ਮਾਇਆ ਨਾਨਕ ਦਾ ਸਦਾ ਸਰਨਾਈ ਦੂਸਰ ਲਵੈ ਨਾ ਲਾਵਣਾ ਆਗੇ ਆ ਦੂਖ ਸੁਖ ਸਭ ਕੀਨੇ ਅਮਰਤ ਨਾਮ ਬਿਰਲੈ ਹੀ ਚੀਨੇ ਤਾਂ ਕੀ ਕੀਮਤ ਕਹਿਣ ਨਾ ਜਾਈ ਜਤ ਕਤ ਉਹੀ ਸਮਾਵਣਾ ਸੋਈ ਭਗਤ ਸੋਈ ਵੱਡਦਾਤਾ ਸੋਈ ਪੂਰਨ ਪੁਰਖ ਬਧਾਤਾ ਬਾਲ ਸਹਾਈ ਸੋਈ ਤੇਰਾ ਜੋ ਤੇਰਾ ਮਨ ਭਾਵਣਾ ਮਿਰਤ ਦੁਖ ਸੁਖ ਲਿਖ ਪਾਏ ਤਿਲ ਨਹੀਂ ਬਦਹ ਘਟਹ ਨਾ ਘਟਾਏ ਸੋਈ ਹੋਏ ਜੇ ਕਰਤੇ ਭਾਵੈ ਕਹਿ ਕੈ ਆਪ ਮਿਹਾਵਣਾ ਅੰਧ ਕੂਪ ਤੇ ਸੇ ਕਾਢੇ ਜਨਮ ਜਨਮ ਕੇ ਟੂਟੇ ਗਾਂਡੇ ਕਿਰਪਾ ਧਾਰ ਰੱਖੇ ਕਰਿ ਆਪਨੇ ਮਿਲ ਸਾਧੂ ਗੋਬਿੰਦ ਧਿਆਵਣਾ ਤੇਰੀ ਕੀਮਤ ਕਹਿਣ ਨਾ ਜਾਈ ਅਚਰਜ ਰੂਪ ਵੱਡੇ ਵਡਿਆਈ ਭਗਤ ਦਾਨ ਮੰਗੈ ਜਨ ਤੇਰਾ ਨਾਨਕ ਬਲ ਬਲ ਜਾਵਣਾ ਮਾਰੂ ਵਾਰ ਮਹੱਲਾ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਵਿਣਗਾਹਕ ਗੁਣ ਵੇਚੀਐ ਤਉ ਗੁਣ ਸਹਿ ਗੋ ਜਾਇ ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਕਾਈ ਗੁਣ ਤੇ ਗੁਣ ਮਿਲ ਪਾਈਐ ਜੇ ਸਤਿਗੁਰ ਮਾਹੀ ਸਮਾਈ ਮੋਲ ਅਮੋਲ ਨਾ ਪਾਈਐ ਬਣ ਜਨਾਲੀ ਜਹਾਟ ਨਾਨਕ ਪੂਰਾ ਤੋਲ ਹੈ ਕਭੋ ਨਾ ਹੋਏ ਘਾਟ ਮਹੱਲਾ ਚੌਥਾ ਨਾਮ ਮਿਹੂਨੇ ਧਰਮ ਸਹਿ ਆਵਹਿ ਜਾਵਹਿ ਨੀਤ ਇਕ ਬਾਂਦੇ ਇਕ ਢੀਲਿਆ ਇਕ ਸੁਖੀਏ ਹਰ ਪ੍ਰੀਤਾ ਨਾਨਕ ਸੱਚਾ ਮੰਨ ਲੈ ਸੱਚ ਕਰਨੀ ਸੱਚ ਰੀਤ ਪੌੜੀ ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ ਦੂਜਾ ਭ੍ਰਮ ਗੜ ਕਟਿਆ ਮੋਹ ਲੋਭ ਹੰਕਾਰਾ ਹਰ ਕਾ ਨਾਮ ਮਨ ਵਸਿਆ ਗੁਰ ਸ਼ਬਦ ਵਿਚਾਰਾ ਸੱਚ ਸੰਜਮ ਮਤਿ ਊਤਮਾ ਹਰ ਲਗਾ ਪਿਆਰਾ ਸਭ ਸੱਚੋ ਸੱਚ ਵਰਤਦਾ ਸੱਚ ਸਿਰਜਨ ਹਾਰਾ ਸਲੋਕ ਮਹੱਲਾ ਤੀਜਾ ਕੇਦਾਰਾ ਰਾਗਾ ਵਿੱਚ ਜਾਣੀਐ ਭਾਈ ਸ਼ਬਦਿ ਕਰੇ ਪਿਆਰ ਸਤ ਸੰਗਤ ਸਿਉ ਮਿਲਦੂ ਰਹੈ ਸੱਚੇ ਤਰੇ ਪਿਆਰ ਵਿੱਚੋਂ ਮਲ ਕੱਟੇ ਆਪਣੀ ਕੁੱਲਾਂ ਕਾ ਕਰੇ ਉਧਾਰ ਗੁਨਾ ਕੀ ਰਾਸ ਸੁੰਗ ਰਹੈ ਅਵਗਣ ਕੱਢੈ ਵਡਾਰ ਨਾਨਕ ਮਿਲਿਆ ਸੋ ਜਾਣੀਐ ਗੁਰੂ ਨਾ ਛੋੜੈ ਆਪਣਾ ਦੂਜੈ ਨਾ ਧਰੇ ਪਿਆਰ ਮਹੱਲਾ ਚੌਥਾ ਸਾਗਰ ਦੇਖੋਂ ਡਰ ਮਰੂੰ ਭੈ ਤੇਰਾ ਡਰ ਨਾਹੀ ਗੁਰ ਕੈਬਦ ਸੰਤੋਖੀਆ ਨਾਨਕ ਬਿਗਸਾ ਨਾਹੀ ਮਹੱਲਾ ਚੌਥਾ ਚੜਬੋ ਹਿੱਥੈ ਚਾਲਸੋ ਸਾਗਰ ਲਹਿਰੀ ਦੇ ਠਾਕ ਨ ਸੱਚਾ ਬੋਹਿਥ ਹੈ ਜੇ ਗੁਰ ਤੀਰਕ ਦੇ ਤਿੱਤ ਦਰ ਜਾਏ ਉਤਾਰੀਆ ਗੁਰ ਦਿਸੈ ਸਾਬ ਦਹਾਨ ਨਾਨਕ ਨਦਰੀ ਪਾਈ ਐ ਦਰਗਾਹਾ ਚੱਲੈ ਮਾਨ ਪੌੜੀ ਨਿਹ ਕੰਟਕ ਰਾਜ ਪੁੰਚ ਤੂੰ ਗੁਰਮੁਖ ਸੱਚ ਕਮਾਈ ਸੱਚੈ ਤਖਤ ਬੈਠਾ ਨਿਆਉ ਕਰ ਸਤ ਸੰਗਤ ਮੇਲ ਮਲਾਈ ਸੱਚਾ ਅਪਦੇਸ ਹਰ ਜਾਪਣਾ ਹਰ ਸਿੰਘ ਬਣਾਈ ਐਥੈ ਸੁਖ ਦਾਤਾ ਮਨ ਵਸੈ ਅੰਤ ਹੋਏ ਸਖਾਈ ਹਰਿ ਸਿਉ ਪ੍ਰੀਤ ਉਪਜੀ ਗੁਰ ਸੋਜੀ ਪਾਈ ਸ਼ਲੋਕ ਮਹੱਲਾ ਪਹਿਲਾ ਭੂਲੀ ਪੂਲੀ ਮੈਂ ਫਿਰੀ ਪਾਦਰ ਕਹ ਨਾ ਕੋਇ ਪੁੱਛੋ ਜਾਏ ਸਿਆਣਿਆਂ ਦੁਖ ਕਾਟੈ ਮੇਰਾ ਕੋਇ ਸਤਗੁਰ ਸਾਚਾ ਮਨ ਵਸੈ ਸਾਜਣ ਉਤਹੀ ਠਾਂਏ ਨਾਨਕ ਮਨ ਤ੍ਰਿਪਤਾਸੀ ਹੈ ਸਿਫਤੀ ਸਾਚੈ ਨਾਏ ਮਹਨਲਾ ਤੀਜਾ ਆਪੇ ਕਰਨੀ ਕਾਰ ਆਪ ਆਪੇ ਕਰੇ ਰਜਾਈ ਆਪੇ ਕਿਸ ਹੀ ਬਖਸ਼ ਲੈ ਆਪੇ ਕਾਰ ਕਮਾਈ ਨਾਨਕ ਚਾਨਣ ਗੁਰ ਮਿਲੇ ਦੁਖ ਬਿਖ ਜਾਲੀ ਨਾਏ ਪੌੜੀ ਮਾਇਆ ਵੇਖ ਨਾ ਭੁੱਲ ਤੂੰ ਮਨ ਮੁਖ ਮੂਰਖਾ ਚੱਲਦਿਆਂ ਨਾਲ ਨਾ ਚੱਲਈ ਸਭ ਝੂਠ ਦਰਬ ਲਖਾ ਅਗਿਆਨੀ ਅੰਧ ਨਾ ਬੂਜਾਈ ਸਿਰ ਉੱਪਰ ਜਮ ਖੜਗ ਕਲਖਾ ਗੁਰ ਪ੍ਰਸਾਦੀ ਉੱबरे ਜਿਨ ਹਰ ਰਸ ਚੱਖਾ ਆਪ ਕਰਾਈ ਕਰੇ ਆਪ ਆਪੇ ਹਰ ਰੱਖਾ ਸਲੋਕ ਮਹਲਾ 3 ਜਿਨਾਂ ਗੁਰ ਨਹੀਂ ਭੇਟਿਆ ਭੈ ਕੀ ਨਾਹੀ ਬਿੰਦ ਆਮਣ ਜਾਮਣ ਦੁਖ ਘਣਾ ਕਦੇ ਨਾ ਚੂਕੈ ਚਿੰਦਾ ਕਾਪੜ ਜਿਵੇਂ ਪਛੋੜੀ ਐ ਕੜੀ ਮੋਹਤ ਕੜਿਆਲ ਨਾਨਕ ਸੱਚੇ ਨਾਮ ਬਿਨ ਸਿਰੋਂ ਨਾ ਚੁੱਕੈ ਜੰਜਾਲ ਮਹੱਲਾ ਤੀਜਾ ਤਰੇ ਭਵਨ ਢੂੰਡੀ ਸੱਜਣਾ ਹਉ ਮੈਂ ਬੁਰੀ ਜਗਤ ਨਾ ਝੁਰੀ ਅੜੇ ਸੱਚ ਚੋ ਨਾਨਕ ਸੱਚੋ ਸੱਚ ਪੌੜੀ ਗੁਰਮੁਖ ਆਪੇ ਬਖਸ਼ਿਓ ਹਰ ਨਾਮ ਸਮਾਣੀ ਆਪੇ ਭਗਤੀ ਲਾਇਓ ਨ ਗੁਰ ਸ਼ਬਦ ਨਿਸ਼ਾਣੇ ਸਨ ਮੁਖ ਸਦਾ ਸੋਹਣੇ ਸਚੈ ਦਰ ਜਾਣੇ ਐਥੈ ਉਥੈ ਮੁਕਤ ਹੈ ਜਿਨ ਰਾਮ ਪਛਾਣੇ ਤਨ ਤਨ ਸੇ ਜਨ ਜਿਨ ਹਰਿ ਸੇਵਿਆ ਤਿਨਹਾਂ ਕੁਰਬਾਨੇ ਸ਼ਲੋਕ ਮਹਲਾ ਪਹਿਲਾ ਮਹਿਲ ਕੁਚੱਜੀ ਮੜਵੜੀ ਕਾਲੀ ਮਨਹੁ ਕਸੁੱਧ ਜੇ ਗੁਣ ਹੋਵਣ ਤਾਂ ਪਿਰ ਰਵੈ ਨਾਨਕ ਅਵਗੁਣ ਮੁੰਦ ਮਹੱਲਾ ਪਹਿਲਾ ਸਾਚ ਸੀਲ ਸੱਚ ਸੰਜਮੀ ਸਾ ਪੂਰੀ ਪਰਵਾਰ ਨਾਨਕ ਅਹਨ ਸਦਾ ਭਲੀ ਪਿਰ ਕੈ ਹੀਤ ਪਿਆਰ ਪੌੜੀ ਆਪਣਾ ਆਪ ਪਛਾਣਿਆ ਨਾਮ ਨਿਧਾਨ ਪਾਇਆ ਕਿਰਪਾ ਕਰ ਕੈ ਆਪਣੀ ਗੁਰ ਸ਼ਬਦ ਮਲਾਇਆ ਗੁਰ ਕੀ ਬਾਣੀ ਨਿਰਮਲੀ ਹਰ ਰਸ ਪੀ ਆਇਆ ਹਰ ਰਸ ਜਿੰਨੀ ਚਾਖਿਆ ਅਨ ਰਸ ਠਾਕ ਰਹਾਇਆ ਹਰ ਰਸ ਪੀ ਸਦਾ ਤ੍ਰਿਪਤ ਭਏ ਫਿਰ ਇਤਿਸ਼ਨਾ ਭੁੱਖ ਗਵਾਇਆ ਸ਼ਲੋਕ ਮਹੱਲਾ 3 ਫਿਰ ਖੁਸ਼ੀਏ ਤਨ ਰਾਵੀਏ ਤਨ ਉਰਨਾਮ ਸ਼ਿੰਗਾਰ ਨਾਨਕ ਧਨ ਆਗੇ ਖੜੀ ਸੋਪਾਵੰਤੀ ਨਾਰ ਮਹੱਲਾ ਪਹਿਲਾ ਸਸਰੇ ਪਈਏ ਕੰਤ ਕੀ ਕੰਤ ਅਗੰਮ ਅਥਾ ਨਾਨਕ ਤਨ ਸੁਹਾਗਣੀ ਜੋ ਭਾਵੈ ਵੀ ਪਰਵਾਹ ਪੌੜੀ ਤਖਤ ਰਾਜਾ ਸੋ ਬਹਿ ਜੇ ਤਖਤੈ ਲਾਇਕ ਹੋਈ ਜਿਨਨੀ ਸੱਚ ਪਛਾਣਿਆ ਸੱਚ ਰਾਜੇ ਸੇ ਇਹ ਭੂਪਤ ਰਾਜੇ ਨਾ ਆਖਿਐ ਦੂਜੈ ਭਾਏ ਦੁਖ ਹੋਈ ਕੀਤਾ ਕਿਆ ਸਲਾਹੀਐ ਜਿਸ ਜਾਨ ਦੇ ਬਿਲਮ ਨਾ ਹੋਈ નિਛਲ ਸੱਚਾ ਏਕ ਹੈ ਗੁਰਮੁਖ ਬੂਜੈ ਸੋ ਨੇਹ ਚਲ ਹੋਈ ਸਲੋਕ ਮਹੱਲਾ ਤੀਜਾ ਸਭਨਾ ਕਾ ਪਿਰ ਏਕ ਹੈ ਪਿਰ ਬਿਨ ਖਾਲੀ ਨਾਹੀ ਨਾਨਕ ਸੇ ਸੁਹਾਗਣੀ ਜੇ ਸਤਗੁਰ ਮਾਹੇ ਸਮਾਹੀ ਮਹੱਲਾ ਤੀਜਾ ਮਨ ਕੇ ਅਦਕ ਤਰੰਗ ਕਿਉ ਦਰ ਸਾਹਿਬ ਛੁੱਟੀ ਐ ਜੇ ਰਾਚੈ ਸੱਚ ਰੰਗ ਗੂੜੈ ਰੰਗ ਅਪਾਰ ਕੈ ਨਾਨਕ ਗੁਰ ਪ੍ਰਸਾਦੀ ਛੁੱਟੀ ਐ ਜੇ ਚਿਤ ਲੱਗੈ ਸੱਚ ਪੌੜੀ ਹਰ ਕਾ ਨਾਮ ਅਮੋਲ ਹੈ ਕਿਉਂ ਕੀਮਤ ਕੀਜੈ ਆਪੇ ਸ੍ਰੇਸ਼ਟ ਸਭ ਸਾਜੀਆਂ ਆਪੇ ਵਰਤੀਜੈ ਗੁਰਮੁਖ ਸਦਾ ਸਲਾਹੀ ਐ ਸੱਚ ਕੀਮਤ ਕੀਜੈ ਗੁਰ ਸ਼ਬਦੀ ਕਮਲ ਬਿਗਾਸਿਆ ਇਵ ਹਰ ਰਸ ਪੀਜੈ ਆਵਣ ਜਾਣਾ ਠਾਕਿਆ ਸੁਖ ਸਹਜ ਸਵੀਜੈ ਸ਼ਲੋਕ ਮਹੱਲਾ ਪਹਿਲਾ ਨਾ ਮੈਲਾ ਨਾ ਧੁੰਦਲਾ ਨਾ ਭਗਵਾਨ ਨਾ ਕੱਚ ਨਾਨਕ ਲਾਲੋ ਲਾਲ ਹੈ ਸੱਚੈ ਰਤਾ ਸੱਚ ਮਹੱਲਾ ਤੀਜਾ ਸਹਜ ਬੜਸਪਤ ਫੁੱਲ ਫਲ ਭਵਰ ਵਸੈ ਭੈ ਖੰਡ ਨਾਨਕ ਤਰਵਰ ਏਕ ਹੈ ਇਕੋ ਫੁੱਲ ਤੇ ਰੰਗ ਪੌੜੀ ਜੋ ਜਨ ਲੂਜੈ ਮਨੈ ਸਿਉ ਸੇ ਸੂਰੇ ਪ੍ਰਧਾਨਾ ਹਰ ਸੇਤੀ ਸਦਾ ਮਿਲ ਰਹੇ ਜਿੰਨੀ ਆਪ ਪੁਛਾਨਾ ਗਿਆਨੀਆਂ ਕਾ ਇਹੋ ਮਹਤ ਹੈ ਮਨ ਮਾਹੇ ਸਮਾਨਾ ਹਰ ਜੀਉ ਕਾ ਮਹਿਲ ਪਾਇਆ ਸੱਚ ਲਾਏ ਧਿਆਨਾ ਜਿਨ ਗੁਰ ਪ੍ਰਸਾਦੀ ਮਨ ਜੀਤਿਆ ਜਗਤ ਨਹਿ ਜਿਤਾਨਾ ਸਲੋਕ ਮਹੱਲਾ ਤੀਜਾ ਜੋਗੀ ਹੋਵਾਂ ਜੱਗ ਭਵਾਂ ਘਰ ਘਰ ਭੀਖਿਆ ਲਿਓ ਦਰਗਾਹ ਲੇਖਾ ਮੰਗੀਐ ਕਿਸ ਕਿਸ ਉੱਤਰ ਦੇਉ ਭੀਖਿਆ ਨਾਮ ਸੰਤੋਖ ਮੜੀ ਸਦਾ ਸੱਚ ਹੈ ਨਾਲ ਭੇਖੀ ਹਾਥ ਨਾ ਲੱਦੀਆ ਸਭ ਬੱਦੀ ਜਮ ਕਾਲ ਨਾਨਕ ਗੱਲਾਂ ਝੂਠੀਆਂ ਸੱਚਾ ਨਾਮ ਸੰਭਾਲ ਮਹੱਲਾ ਤੀਜਾ ਜਿੱਤਦਾਰ ਦੇਖਾ ਮੰਗੀਐ ਸੋ ਦਰ ਸੇਵਿ ਉਹ ਨਾ ਕੋਏ ਐਸਾ ਸਤਗੁਰੂ ਲੂੜ ਲਹੋ ਜਿਸ ਜੇ ਵੜਿਆ ਵਰ ਨਾ ਕੋਏ ਤਿਸ ਸਰਨਾਈ ਛੂਟੀਐ ਲੇਖਾ ਮੰਗੈ ਨਾ ਕੋਈ ਸੱਚ ਦਰੜਾਏ ਸੱਚ ਦ੍ਰਿੜ ਸੱਚਾ ਉਹ ਸ਼ਬਦ ਦੇ ਹਿਰਦੈ ਜਿਸ ਦਾ ਸੱਚ ਹੈ ਤਨ ਮਨ ਭੀ ਸੱਚਾ ਹੋਇ ਨਾਨਕ ਸੱਚੈ ਹੁਕਮ ਮੰਨਿਐ ਸਚੀ ਵਡਿਆਈ ਦੇ ਸਚੇ ਮਾਹਿ ਸਮਾਵਸੀ ਜਿਸਨੋ ਨਦਰ ਕਰੇ ਪਾਉੜੀ ਸੂਰੇ ਇਹ ਨ ਆਖਿਐ ਅਹੰਕਾਰ ਮਰਹਿ ਦੁਖ ਪਾਵਹਿ ਅੰਦੇ ਆਪ ਨ ਪਛਾਨਨੀ ਦੂਜੈ ਪਚ ਜਾਵਹਿ ਆਤ ਕ੍ਰੋਧ ਸਿਓ ਲੂਜ ਦੇ ਅੱਗੇ ਪਿੱਛੇ ਦੁੱਖ ਪਾਵਹਿ ਹਰ ਜੀਉ ਹੰਕਾਰ ਨਾ ਭਾਵਈ ਵੇਦ ਕੂਕ ਸੜਾਵਹਿ ਅਹੰਕਾਰ ਮੋਏ ਸੇਵ ਗਤੀ ਗਏ ਮਾਰੇ ਜਨਮਹਿ ਫਿਰ ਆਵਹਿ ਸਲੂਕ ਮਹੱਲਾ ਤੀਜਾ ਕਾਗੋ ਹੋਏ ਨਾ ਉਜਲਾ ਲੋਹੇ ਨਾਵ ਨ ਪਾਰ ਪਰਮ ਪਦਾਰਥ ਮੰਨ ਲੈ ਧਨ ਸਵਾਰ ਨ ਹਾਰ ਹੁਕਮ ਪਛਾਨੈ ਊਜਲਾ ਸਿਰ ਕਾਸ਼ਟ ਲੋਹਾ ਪਾਰ ਤ੍ਰਿਸ਼ਨਾ ਛੋੜੈ ਭੈ ਅਸੈ ਨਾਨਕ ਕਰਨੀ ਸਾਰ ਮਹੱਲਾ ਤੀਜਾ ਮਾਰੂ ਮਾਰਨ ਜੋ ਗਏ ਮਾਰ ਨਾ ਸਕੈ ਗਵਾਰ ਨਾਨਕ ਜੇ ਉਹ ਮਾਰੀਐ ਗੁਰ ਸ਼ਬਦਿ ਵਿਚਾਰ ਇਹੋ ਮਨ ਮਾਰਿਆ ਨਾ ਮਰੇ ਜੇ ਲੋਚੈ ਸਭ ਕੋਏ ਨਾਨਕ ਮਨ ਹੀ ਕੋ ਮਨ ਮਾਰਸੀ ਜੇ ਸਤਗੁਰ ਭੇਟੈ ਸੋਏ ਪੌੜੀ ਦੋਹੇ ਤਰਫਾਂ ਉਪਾਈ ਉਨ ਵਿੱਚ ਸਖਤ ਸਿਵਵਾਸਾ ਸ਼ਕਤੀ ਕਿਨੈ ਨਾ ਪਾਇਉ ਫਿਰ ਜਨਮ ਬਨਾਸਾ ਗੁਰ ਸੇਵਿਐ ਸ਼ਾਂਤ ਪਾਈਐ ਜਪ ਸਾਸ ਗਰਾਸਾ ਸਿਮਰਤ ਸਾਸਤ ਸੋਦ ਦੇਖ ਊਤਮ ਹਰ ਦਾਸਾ ਨਾਨਕ ਨਾਮ ਬਿਨਾ ਕੋ تیر ਨਹੀਂ ਨਾਮੇ ਬਲ ਜਾਸਾ